ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਬੜੇ ਅਹਿਮ ਤੇ ਬੜੇ ਹੀ ਗੰਭੀਰ ਮੁੱਦੇ ਤੇ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਚਾਹੁੰਦਾ। ਜਿਸ ਪਵਿੱਤਰ ਬਾਣੇ ਨੂੰ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਹ ਸਾਡੇ ਲਈ ਬਹੁਤ ਸਤਿਕਾਰਯੋਗ ਹੈ। ਇਸ ਰੰਗ ਦੀ ਔਰ ਇਸ ਪਹਿਰਾਵੇ ਦੀ, ਇਸ ਚੋਲੇ ਦੀ ਅੱਜ ਤੋਂ ਨਹੀਂ ਹੈ। ਜਦੋਂ ਖਾਲਸਾ ਜੀ ਦੀ ਸਾਜਨਾ ਹੋਈ ਸੀ, ਉਸ ਤੋਂ ਪਹਿਲਾਂ ਤੋਂ ਲੈ ਕੇ ਰਹਿੰਦੀ ਦੁਨੀਆ ਤੱਕ ਇਸ ਪਹਿਰਾਵੇ ਦੀ ਇੱਜ਼ਤ ਹੁੰਦੀ ਰਹੇਗੀ ਔਰ ਇਸ ਰੰਗ ਦਾ ਸਨਮਾਨ ਹੁੰਦਾ ਰਹੇਗਾ। ਦੋਸਤੋ, ਯਾਦ ਕਰਦੇ ਹਾਂ ਉਸ ਵਕਤ ਨੂੰ ਜਦੋਂ ਮੁਗਲਾਂ ਦੇ ਨਾਲ ਸਿੰਘਾਂ ਨੂੰ ਲੜਾਈ ਲੜਨ ਵਾਸਤੇ ਜੰਗਲਾਂ ਦਾ ਸਹਾਰਾ ਲੈਣਾ ਪੈਂਦਾ ਸੀ। ਉਸ ਵੇਲੇ ਕਿੰਨੇ ਕਿੰਨੇ ਦਿਨ ਜੰਗਲਾਂ ਦੇ ਵਿੱਚ ਰਹਿ ਕੇ ਉਹ ਆਪਣੇ ਮਿੱਥੇ ਹੋਏ ਟਿਕਾਣਿਆਂ ਤੇ ਪਹੁੰਚਦੇ ਸੀ, ਮਤਲਬ ਆਪਣੇ ਉਸ ਨਿਸ਼ਾਨੇ ਤੇ ਪਹੁੰਚਦੇ ਸੀ ਜਿੱਥੇ ਕਿ ਸਿੱਧੇ ਤੌਰ ਤੇ ਮੁਗਲਾਂ ਦੇ ਨਾਲ ਡਟ ਕੇ ਮੁਕਾਬਲਾ ਕਰ ਸਕਣ। ਪਰ ਅੱਜ ਕੁਝ ਲੋਕ ਇਸ ਪਵਿੱਤਰ ਚੋਲੇ ਨੂੰ ਬਦਨਾਮ ਕਰਨ ਦੇ ਵਿੱਚ ਲੱਗੇ ਹੋਏ ਨੇ। ਇਹ ਚੋਲਾ, ਇਹ ਪਹਿਰਾਵਾ ਸਾਨੂੰ ਐਵੇਂ ਨਹੀਂ ਮਿਲਿਆ। ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬੰਸ ਵਾਰ ਦਿੱਤਾ ਹੈ। ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ ਖੇਲਣ ਕੁੱਦਣ ਦੀ ਸੀ, ਉਹਨਾਂ ਦੀ ਸ਼ਹਾਦਤ ਆਪਾਂ ਕਿਵੇਂ ਭੁੱਲ ਸਕਦੇ ਹਾਂ? ਛੋਟੇ ਛੋਟੇ ਬੱਚਿਆਂ ਨੂੰ ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਹਕੂਮਤ ਨੇ ਸ਼ਹੀਦ ਕੀਤਾ ਹੈ, ਪਰ ਉਹ ਹਕੂਮਤ ਦੇ ਅੱਗੇ ਝੁਕੇ ਨਹੀਂ ਹੈ। ਪਰ ਅੱਜ ਜਦੋਂ ਅਸੀਂ ਇਸ ਪਹਿਰਾਵੇ ਨੂੰ ਵੇਖਦੇ ਹਾਂ, ਬਹੁਤ ਸਾਰੇ ਦੋਸਤ ਇਸ ਪਹਿਰਾਵੇ ਨੂੰ ਪਾਉਂਦੇ ਨੇ, ਨਿਹੰਗ ਸਿੰਘ ਵੀਰ ਨੇ, ਸਾਡੇ ਜਥੇਦਾਰ ਨੇ, ਜਦੋਂ ਇਸ ਪਵਿੱਤਰ ਪਹਿਰਾਵੇ ਦਾ ਉਹ ਸਾਥ ਲੈਂਦੇ ਨੇ, ਇਸ ਪਵਿੱਤਰ ਪਹਿਰਾਵੇ ਨੂੰ ਪਹਿਨਦੇ ਨੇ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਔਰ ਪੂਰੇ ਸ਼ਾਸਤਰ ਜਿਹੜੇ ਨੇ, ਜੋ ਸਾਡੇ ਇਤਿਹਾਸਿਕ ਸ਼ਾਸਤਰ ਨੇ, ਉਹਨਾਂ ਨੂੰ ਜਦੋਂ ਆਪਾਂ ਉਹਨਾਂ ਦੇ ਨਾਲ ਵੇਖੀਦਾ ਹੈ ਤਾਂ ਸਾਨੂੰ ਫਖਰ ਮਹਿਸੂਸ ਹੁੰਦਾ ਹੈ ਕਿ ਇਹਨਾਂ ਸ਼ਾਸਤਰਾਂ ਦੇ ਦੁਆਰਾ ਹੀ ਮੁਗਲਾਂ ਦੀ ਤੋਬਾ ਤੋਬਾ ਕਰਵਾ ਦਿੰਦੇ ਸੀ ਸਾਡੇ ਸਿੰਘ ਵੀਰ। ਅੱਜ ਵੀ ਜਦੋਂ ਇਸ ਪਹਿਰਾਵੇ ਨੂੰ ਆਪਾਂ ਵੇਖਦੇ ਹਾਂ ਤਾਂ ਇੱਕ ਸ਼ਬਦ ਜ਼ਰੂਰ ਨਿਕਲਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੱਗੋਂ ਵੀ ਜਵਾਬ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਆਉਂਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹ ਜਿਹੜੇ ਚੰਦ ਕੁ ਸ਼ਬਦ ਨੇ, ਇਹਨਾਂ ਦੇ ਪਿੱਛੇ ਪੂਰਾ ਇਤਿਹਾਸ ਹੈ, ਇਹਨਾਂ ਦੇ ਪਿੱਛੇ ਪੂਰੀ ਜ਼ਿੰਦਗੀ ਦਾ ਗਿਆਨ ਹੈ ਕਿ ਇਹ ਚੰਦ ਕੁ ਸ਼ਬਦ ਸਾਨੂੰ ਕਿਸ ਤਰ੍ਹਾਂ ਕਿੰਨੀਆਂ ਘਾਲਣਾਂ ਘਾਲਣ ਤੋਂ ਬਾਅਦ ਮਿਲੇ ਨੇ। ਅੱਜ ਬਹੁਤ ਸਾਰੀਆਂ ਜਥੇਬੰਦੀਆਂ ਔਰ ਖਾਸ ਕਰਕੇ ਸਾਡੇ ਉਹ ਵੀਰ ਜਿਹੜੇ ਇਸ ਪਹਿਰਾਵੇ ਨੂੰ ਪਾ ਕੇ ਘੁੰਮਦੇ ਨੇ, ਆਪਣੇ ਕੰਮਾਂ ਕਾਜਾਂ ਵਿੱਚ ਲੱਗੇ ਹੋਏ ਨੇ, ਸਮਾਜ ਭਲਾਈ ਦੀ ਬਿਹਤਰੀ ਬਣਾਉਣ ਦੇ ਵਿੱਚ ਲੱਗੇ ਹੋਏ ਨੇ, ਗਰੀਬਾਂ ਦਾ ਸਹਾਰਾ ਬਣਨੇ ਦੇ ਵਿੱਚ ਲੱਗੇ ਹੋਏ ਨੇ, ਮਜ਼ਲੂਮ ਲੋਕਾਂ ਦੀ ਰੱਖਿਆ ਕਰਨ ਵਿੱਚ ਆਪਣਾ ਜ਼ਿੰਦਗੀ ਦਾ ਯੋਗਦਾਨ ਪਾ ਰਹੇ ਨੇ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਜਿਨ੍ਹਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ, ਸਮਾਜ ਦੇ ਕੁਝ ਲੋਕ ਹੀ ਕੁਝ ਲੋਕਾਂ ਨਾਲ ਬੇਇਨਸਾਫੀ ਕਰ ਰਹੇ ਨੇ, ਉਹਨਾਂ ਲੋਕਾਂ ਦੇ ਇਸ ਸੇਵਾ ਭਾਵਨਾ ਨੂੰ ਸੈਲੂਟ ਹੈ। ਮੈਂ ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਜੋ ਬਹੁਤ ਸਾਲਾਂ ਤੋਂ ਜਿਸ ਸ਼ਖਸ ਨੂੰ ਘਰਾਂ ਦੇ ਵਿੱਚ ਬੰਦ ਕਰਕੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਜਿਨ੍ਹਾਂ ਕੋਲ ਧੱਕੇ ਦੇ ਨਾਲ ਕੰਮ ਕਰਵਾਇਆ ਜਾਂਦਾ ਹੈ, ਜਿਸ ਦੇ ਉੱਪਰ ਅਮਨੁੱਖੀ ਤਸ਼ੱਦਦ ਹੋ ਰਹੇ ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇ ਉਹਨਾਂ ਦੱਬੀਆਂ ਕਮਜ਼ੋਰ ਹੋ ਚੁੱਕੀਆਂ ਆਵਾਜ਼ਾਂ ਨੂੰ ਲੱਭ ਲੱਭ ਕੇ ਉਹਨਾਂ ਨੂੰ ਘਰਾਂ ਤੱਕ ਪਹੁੰਚਾਇਆ ਔਰ ਉਹਨਾਂ ਲੋਕਾਂ ਦੇ ਚਿਹਰੇ, ਉਹਨਾਂ ਲੋਕਾਂ ਦਾ ਪਰਦਾ ਫਾਸ਼ ਕੀਤਾ ਜਿਨ੍ਹਾਂ ਨੇ ਇਹਨਾਂ ਲੋਕਾਂ ਦੀ ਮਾਸੂਮੀਅਤ ਨੂੰ ਆਪਣੇ ਹੱਕਾਂ ਲਈ ਵਰਤ ਕੇ ਉਹਨਾਂ ਦੇ ਸੁਪਨਿਆਂ ਨੂੰ ਖਤਮ ਕੀਤਾ। ਉਹਨਾਂ ਪਰਿਵਾਰਾਂ ਦੇ ਵਿੱਚ ਜਦੋਂ ਉਹ ਆਸ ਹੀ ਖਤਮ ਕਰ ਚੁੱਕੇ ਸੀ ਕਿ ਬਸ ਸਾਡਾ ਮੈਂਬਰ ਹੁਣ ਸਾਨੂੰ ਨਹੀਂ ਮਿਲੇਗਾ, ਅਚਾਨਕ ਜਦੋਂ ਕੁਝ ਸੰਸਥਾਵਾਂ ਵੱਲੋਂ ਤਲਾਸ਼ ਕਰ ਕਰਕੇ ਉਹਨਾਂ ਦਾ ਮੈਂਬਰ ਉਹਨਾਂ ਤੱਕ ਪਹੁੰਚਾਇਆ ਜਾਂਦਾ ਹੈ, ਜ਼ਰਾ ਮਹਿਸੂਸ ਕਰੋ ਉਹ ਪਲ ਕਿਸ ਤਰ੍ਹਾਂ ਦਾ ਹੋਏਗਾ। ਇਸੇ ਕਰਕੇ ਦੋਸਤੋ, ਇਸ ਪਹਿਰਾਵੇ ਦਾ ਬਹੁਤ ਸਤਿਕਾਰ ਹੈ, ਇਸ ਪਹਿਰਾਵੇ ਦਾ ਸਾਡੇ ਦਿਲਾਂ ਦੇ ਵਿੱਚ ਸਨਮਾਨ ਹੈ। ਅਸੀਂ ਇਸ ਪਹਿਰਾਵੇ ਦੀ ਆਨ ਬਾਨ ਸ਼ਾਨ ਨੂੰ ਕਾਇਮ ਰੱਖਣ ਦੀ ਖਾਤਰ ਕਿਸੇ ਹੱਦ ਤੱਕ ਵੀ ਜਾ ਸਕਦੇ ਹਾਂ।
ਪਰ ਅੱਜ ਇਸ ਪਹਿਰਾਵੇ ਨੂੰ ਕੁਝ ਲੋਕ ਆਪਣੇ ਮਤਲਬ ਲਈ, ਆਪਣੀ ਨਿੱਜੀ ਦੁਸ਼ਮਣੀ ਲਈ ਇਸਤੇਮਾਲ ਕਰ ਰਹੇ ਨੇ। ਕੁਝ ਗਲਤ ਲੋਕ ਇਸ ਪਹਿਰਾਵੇ ਨੂੰ ਪਹਿਨ ਕੇ ਲੋਕਾਂ ਦੇ ਕੋਲੋਂ ਤਰ੍ਹਾਂ ਤਰ੍ਹਾਂ ਦੇ ਗਲਤ ਕੰਮ ਕਰਵਾ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ। ਆਪਾਂ ਸੋਸ਼ਲ ਮੀਡੀਆ ਤੇ ਸਾਰਾ ਹੀ ਕੁਝ ਵਾਇਰਲ ਹੁੰਦਾ ਵੇਖਦੇ ਹਾਂ। ਆਪਾਂ ਉਹਨਾਂ ਲੋਕਾਂ ਦੀ ਪਹਿਚਾਣ ਕਰਨੀ ਹੈ ਜੋ ਇਸ ਪਵਿੱਤਰ ਬਾਣੇ ਨੂੰ ਪਾ ਕੇ ਆਪਣੇ ਮਤਲਬ ਲਈ ਗਲਤ ਤਰੀਕੇ ਦੇ ਨਾਲ ਪੈਸਾ ਕਮਾਉਂਦੇ ਨੇ, ਲੋਕਾਂ ਤੇ ਜ਼ੁਲਮ ਵੀ ਕਰਦੇ ਨੇ। ਉਹ ਸ਼ਰਾਰਤੀ ਲੋਕ ਆਪਾਂ ਨੇ ਲੱਭਣੇ ਨੇ ਤਾਂ ਕਿ ਇਸ ਪਵਿੱਤਰ ਪਹਿਰਾਵੇ ਦੀ ਮਰਿਆਦਾ ਤੇ ਕੋਈ ਆਂਚ ਨਾ ਆ ਸਕੇ। ਬੜਾ ਦੁੱਖ ਲੱਗਦਾ ਹੈ ਜਦੋਂ ਕੁਝ ਲੋਕ ਇਸ ਪਹਿਰਾਵੇ ਨੂੰ ਪਾ ਕੇ ਸੋਸ਼ਲ ਮੀਡੀਆ ਤੇ ਗਲਤ ਵਾਇਰਲ ਹੁੰਦੇ ਨੇ। ਕੋਈ ਕੁਝ ਕਰਦਾ ਤੇ ਕੋਈ ਕੁਝ ਕਰਦਾ, ਤਾਂ ਦੁੱਖ ਤਾਂ ਲੱਗਦਾ ਹੀ ਲੱਗਦਾ ਹੈ। ਜਿਨ੍ਹਾਂ ਨੇ ਚਾਰ ਸਾਹਿਬਜ਼ਾਦੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ ਹੈ ਇਸ ਪਹਿਰਾਵੇ ਦੇ ਰੰਗ ਤੇ ਪਹਿਰਾਵੇ ਦੀ ਬਣਤਰ ਨੂੰ ਲੈ ਕੇ, ਤਾਂ ਫਿਰ ਆਪਾਂ ਕਿਸ ਤਰ੍ਹਾਂ ਬਰਦਾਸ਼ਤ ਕਰਦੇ ਹਾਂ ਇਸ ਚੋਲੇ ਦੀ ਮਾਨਤਾ ਨਾ ਹੋਵੇ। ਦੋਸਤੋ, ਮੇਰਾ ਇਸ ਚੋਲੇ ਦੇ ਪ੍ਰਤੀ ਬਹੁਤ ਸਨਮਾਨ ਹੈ, ਇਸ ਪਵਿੱਤਰ ਪਹਿਰਾਵੇ ਦੇ ਪ੍ਰਤੀ ਬਹੁਤ ਇੱਜ਼ਤ ਹੈ। ਤੁਸੀਂ ਇਸ ਪਵਿੱਤਰ ਪਹਿਰਾਵੇ ਨੂੰ ਕਿੰਨਾ ਪਿਆਰ, ਕਿੰਨਾ ਸਨਮਾਨ ਕਰਦੇ ਹੋ, ਕਮੈਂਟ ਦੇ ਰੂਪ ਵਿੱਚ ਜ਼ਰੂਰ ਲਿਖਣਾ। ਜੇਕਰ ਇੰਨਾ ਕੁ ਇਸ ਪਵਿੱਤਰ ਪਹਿਰਾਵੇ ਦਾ ਇਤਿਹਾਸ ਦੱਸਦਿਆਂ ਗਲਤੀਆਂ ਹੋਈਆਂ ਤੇ ਜ਼ਰੂਰ ਮਾਫ ਕਰਨਾ। ਕੋਸ਼ਿਸ਼ ਕਰਾਂਗਾ ਕਿ ਭਵਿੱਖ ਦੇ ਵਿੱਚ ਹੋਈਆਂ ਗਲਤੀਆਂ ਦੁਬਾਰਾ ਨਾ ਹੋਣ। ਜੁੜੇ ਰਹੋ POSU-NAMA ਚੈਨਲ ਦੇ ਨਾਲ।